ਸੋ ਵੱਡੇ ਘਰ ਤੇ ਇਸ ਸਮੇਂ ਨਾਲ ਡਾਇਰੈਕਟਰ ਮੌਜੂਦ ਹੈ ਕਮਲਜੀਤ ਸਿੰਘ ਜੀ। ਕਮਲਜੀਤ ਸਿੰਘ ਜੀ, ਫਿਲਮ Vadda Ghar, Vadda Ghar ਨਾਮ ਸੁਣਦੇ ਹੀ ਸਾਨੂੰ ਸੱਤਰ ਅੱਸੀ ਦਸ਼ਕ ਦੇ, ਪੁਰਾਣੇ ਸੱਠ ਦਸ਼ਕ ਦੇ ਸਾਨੂੰ ਘਰ ਯਾਦ ਆਉਣ ਲੱਗ ਪਏ, ਪਿੰਡਾਂ ਦੇ, punjab ਦੇ, ਸਾਰਿਆਂ ਦੇ।
ਰਾਈਟ,
ਲੱਗ ਰਿਹਾ ਵੀ ਮੈਸੇਜ ਜਦੋਂ ਤੁਸੀਂ ਫਿਲਮ ਡਾਇਰੈਕਟ ਕੀਤੀ ਹੈ, ਫਿਲਮ ਦਾ ਬਹੁਤ ਵੱਡਾ ਮੈਸੇਜ ਜਾ ਸਕਦਾ ਆਉਣ ਵਾਲੇ ਪੂਰੇ ਹਿੰਦੁਸਤਾਨ ਦੇ ਵਿੱਚ।
ਸਾਰੀ ਦੁਨੀਆ 'ਚ ਜਾਊਗਾ ਜੀ। ਹਾਂ, ਸਾਰੀ ਦੁਨੀਆ 'ਚ ਇੱਕ ਪਰਿਵਾਰ ਦੀ ਅਹਿਮੀਅਤ ਸਮਝ ਆਊਗੀ ਸਾਰਿਆਂ ਨੂੰ। ਅਸੀਂ ਕੀ ਹੈ ਕਿ ਪੈਸੇ ਦੀ ਦੌੜ ਬਹੁਤ ਚੱਲ ਰਹੀ ਹੈ, ਸਮਾਂ ਨਹੀਂ ਕੱਢ ਪਾ ਰਹੇ। ਪਹਿਲਾਂ ਕੀ ਹੁੰਦਾ ਸੀ ਸਾਡੇ ਘਰਾਂ 'ਚ ਕਿ ਇੱਕ ਛੱਤ ਹੁੰਦੀ ਸੀ, ਸਤਾਰਾਂ ਅਠਾਰਾਂ ਜੀ, ਦਸ ਜੀ, ਗਿਆਰਾਂ ਜੀ, ਸਾਡੇ ਫੈਮਿਲੀ ਦੇ ਮੈਂਬਰ ਇਕੱਠੇ ਹੁੰਦੇ ਸੀ। ਸਾਡੇ ਮਾਂ ਬਾਪ, ਦਾਦਾ ਦਾਦੀ, ਬੱਚੇ, ਭਤੀਜੇ ਸਾਰੇ ਇਕੱਠੇ ਹੀ ਰਹਿੰਦੇ ਸੀਗੇ। ਔਰ ਇੱਕ ਪੱਖਾ ਹੁੰਦਾ ਸੀ ਗਰਮੀਆਂ 'ਚ, ਔਰ ਉਸ ਪੱਖੇ ਅੱਗੇ ਮੰਜੇ ਲੱਗੇ ਹੁੰਦੇ ਸੀ ਔਰ ਸਾਰੇ ਇਕੱਠੇ ਸੀਗੇ ਔਰ ਰੋਟੀ ਇਕੱਠੇ ਖਾਂਦੇ ਸੀਗੇ। ਉਹ ਦੌਰ ਕਿੱਥੇ ਚਲਾ ਗਿਆ ਅੱਜ? ਜਿਹੜਾ ਅਸਲੀ ਸੁੱਖ ਸੀਗਾ ਉਹੀ ਸੀਗਾ। ਹਰ ਇੱਕ ਚੀਜ਼ ਕੁਝ ਸਮੇਂ ਬਾਅਦ ਰਿਪੀਟ ਹੋਊਗੀ।
ਰਿਸ਼ਤੇ ਦੀ ਅਹਿਮੀਅਤ ਹੁੰਦੀ।
ਹਾਂ, ਰਿਸ਼ਤੇ ਦੀ ਅਹਿਮੀਅਤ ਹੁੰਦੀ ਸੀਗੀ। ਔਰ ਹੁਣ ਕੀ ਹੈ ਕਿ ਰੀਲਾਂ ਦਾ ਯੁੱਗ ਆ ਗਿਆ, ਇਕੱਠੇ ਰਹਿਣਾ, ਅਲੱਗ ਰਹਿਣਾ ਲੋਕ ਪਸੰਦ ਕਰਨ ਲੱਗੇ, ਪਰ ਉਹ 'ਚ ਅਸਲੀ ਸੁੱਖ ਨਹੀਂ ਹੈਗਾ। ਅਸਲੀ ਸੁੱਖ ਹੈਗਾ ਪਰਿਵਾਰ ਦੇ ਇਕੱਠੇ 'ਚ, ਔਰ ਜਿਹੜੇ ਪਰਿਵਾਰ ਇਕੱਠਾ ਆ ਉਹੀ ਵੱਡਾ ਘਰ ਆ।
ਫਿਲਮ ਡਾਇਰੈਕਟ ਕੀਤੀ ਹੈ, ਕੀ ਕੀ ਮੁਸ਼ਕਲਾਂ ਤੁਹਾਨੂੰ ਆਈਆਂ ਜਾਂ ਕੋਈ ਫਿਲਮ ਦੇ ਵਿੱਚ ਪੂਰੀ ਸਟਾਰ ਕਾਸਟ ਦਾ ਕਿਸ ਤਰ੍ਹਾਂ ਤੁਹਾਡੀ ਕੈਮਿਸਟਰੀ ਰਹੀ?
ਹਾਂਜੀ, ਸਟਾਰ ਕਾਸਟ ਤਾਂ ਬਹੁਤ ਵਧੀਆ, ਨਿਰਮਲ ਰਿਸ਼ੀ ਮੈਮ ਦੀਆਂ ਡੇਟਾਂ ਮਿਲ ਗਈਆਂ ਸੀ ਸਾਰੀ, ਸਰਦਾਰ ਸੋਹੀ, ਅਮਨ ਨੂਰੀ, ਜੋਬਨਪ੍ਰੀਤ ਬਹੁਤ ਸੋਹਣਾ ਕੰਮ ਕੀਤਾ, ਮੈਂਡੀ ਤੱਕ, ਮਤਲਬ ਕਾਸਟ ਬਹੁਤ ਸੋਹਣੀ ਸੀਗੀ। ਮੁਸ਼ਕਲਾਂ ਇੰਨੀਆਂ ਖਾਸ ਨਹੀਂ ਆਈਆਂ, ਪਰ ਜਦੋਂ ਅਸੀਂ ਸ਼ੂਟ ਕਰ ਰਹੇ ਸੀ ਧੁੰਦ ਬਹੁਤ ਸੀ। ਧੁੰਦ 'ਚ ਫਿਰ ਟਾਈਮ ਥੋੜ੍ਹਾ ਜਿਹਾ ਘੱਟ ਜਾਂਦਾ ਆ, ਲਾਈਟ ਲਈ ਥੋੜ੍ਹਾ ਚਾਹੀਦਾ ਹੁੰਦਾ। ਬਾਕੀ ਕਈ ਵਾਰ ਧੁੰਦ ਇੰਨੀ ਹੁੰਦੀ ਸੀਗੀ ਕਿ ਸਾਨੂੰ ਪਿੰਡ 'ਚੋਂ ਸ਼ੂਟ ਕਰਕੇ ਹੋਟਲ ਜਾਣ ਲਈ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਦਿਸਦਾ ਹੀ ਨਹੀਂ ਸੀ ਅੱਗੇ, ਤੇ ਉਹ ਵੀ ਮੁਸ਼ਕਲ ਸੀ। ਬਾਕੀ ਤਾਂ ਕੋਈ ਖਾਸ ਨਹੀਂ।
ਜੋਬਨ ਜੋਬਨਪ੍ਰੀਤ ਇਸ ਫਿਲਮ ਦੇ ਦੌਰਾਨ ਜਿਹੜੇ ਸ਼ੂਟਿੰਗ ਦੌਰਾਨ ਥੋੜਾ ਉਹ ਵੀ ਹੋ ਗਿਆ ਸੀ, ਕੋਲਡ ਹੋ ਗਿਆ ਸੀ, ਥੋੜਾ ਪ੍ਰੋਬਲਮ ਆਈ ਸੀ ਉਸ ਟਾਈਮ?
ਹਾਂ, ਦੇਖੋ ਥੋੜ੍ਹੀ ਥੋੜ੍ਹੀ ਪ੍ਰੋਬਲਮ ਤਾਂ ਸਾਰਿਆਂ ਨੂੰ ਆਉਂਦੀ ਹੈ, ਹਨਾ, ਪਰ ਜਦੋਂ ਟਾਰਗੇਟ ਤੁਹਾਡਾ ਹੀ ਹੁੰਦਾ ਵੀ ਇੱਕ ਵਧੀਆ ਕੰਮ ਕਰਨਾ, ਤਾਂ ਉਹ ਪ੍ਰੋਬਲਮਾਂ ਚਲੋ ਮਾੜੀ ਮੋਟੀ ਆਉਂਦੀਆਂ ਨੇ, ਉਹ ਸੋਲਵ ਹੋ ਜਾਂਦੀਆਂ ਨੇ।
ਕੀ ਮੈਸੇਜ ਹੈ ਅੱਜ ਦੀ ਯੂਥ ਨੂੰ ਔਰ ਖਾਸ ਕਰਕੇ ਅੱਜ ਦੇ ਹਿੰਦੁਸਤਾਨ ਦੇ ਹਰ ਇੱਕ ਨਾਗਰਿਕ ਨੂੰ?
ਇਹੀ ਆ ਕਿ ਜੁਆਇੰਟ ਰਹੋ, ਜੁੜੇ ਰਹੋ। ਮੈਂਟਲੀ ਪ੍ਰੋਬਲਮਸ ਵੱਧ ਰਹੀਆਂ ਨੇ, ਉਹਦਾ ਕਾਰਨ ਇਹੀ ਹੈ ਵੀ ਅਸੀਂ ਇਕੱਲੇ ਥੋੜ੍ਹੇ ਜਿਹੇ ਰਹਿਣਾ ਗਿੱਝ ਗਏ ਹਾਂ। ਪਹਿਲਾਂ ਕੀ ਸੀਗਾ ਕਿ ਮਾਂ ਬਾਪ, ਦਾਦਾ ਦਾਦੀ ਨਾਲ ਹੁੰਦੇ ਸੀ, ਤਾਂ ਉਹ ਹਰ ਇੱਕ ਜਿਹੜੀ ਚੀਜ਼ਾਂ ਗੂਗਲ ਤੋਂ ਅਸੀਂ ਰਿਸਰਚ ਕਰਦੇ ਤਾਂ ਉਹ ਵੈਸੇ ਹੀ ਮਿਲ ਜਾਂਦੀਆਂ ਸੀ ਸਾਨੂੰ। ਤੇ ਇਹੀ ਹੈ ਵੀ ਜੁਆਇੰਟ ਫੈਮਿਲੀ ਦਾ ਸੁੱਖ ਬਹੁਤ ਆ, ਇਕੱਠੇ ਰਹਾਂਗੇ ਤਾਂ ਸਵਰਗ ਇੱਥੇ ਹੀ ਆ।